ਹੁਣ ਲੰਗ ਵੱਜਦਾ?
ਲੰਗ ਵੱਜਦਾ ਜੀ, ਤੁਰਿਆ ਨਹੀਂ ਜਾਂਦਾ। ਆਹ ਲੱਤ 'ਚ ਪੂਰੀ ਚੀਜ਼ ਪੈਂਦੀ ਹੈ।
ਹੁਣ ਤੇਰੀ ਜਿਹੜੀ ਲੱਤ ਆ ਮਾਤਾ, ਹੁਣੀ ਸਿੱਧੀ ਕਰ ਦੂੰ ਇੱਕ ਮਿੰਟ ਦੇ ਵਿੱਚ।
ਕੋਈ ਐਕਸਰੇ ਵਗੈਰਾ
ਕੋਈ ਐਕਸਰੇ ਦੀ ਲੋੜ ਨਹੀਂ, ਕੋਈ ਐਮ ਆਰ ਦੀ ਲੋੜ ਨਹੀਂ ਜੀ।
ਕਰਵਾਉਂਦੇ ਹੀ ਨਹੀਂ ਹੁੰਦੇ ਤੁਸੀਂ?
ਅਸੀਂ ਕਰਵਾਉਂਦੇ ਹੀ ਨਹੀਂ, ਅਸੀਂ ਕਹਿੰਦੇ ਵੀ ਕਾਹਨੂੰ ਪੈਸੇ ਲਾਉਣੇ ਆ।
ਠੀਕ ਹੈ ਜੀ।
ਜਿੰਨੇ ਦੀ ਅਗਲੇ ਨੇ ਐਮ ਆਰ ਆਈ ਕਰਾਉਣੀ ਆ, ਉਨੇ 'ਚ ਤਾਂ ਅਸੀਂ ਬੰਦਾ ਠੀਕ ਕਰ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਹੋ?
ਹਾਂਜੀ, ਆਹ ਦੇਖੋ ਜੀ ਮਾਤਾ ਦੀ ਕਿੰਨੀ ਲੱਤ ਛੋਟੀ ਆ।
ਮਾਤਾ ਜੀ, ਲੱਤਾਂ ਜਮਾਂ ਸਿੱਧੀਆਂ ਨੇ ਜੀ? ਤੁਸੀਂ ਸਿੱਧੀ ਸਿੱਧੀਆਂ ਕਰੀਆਂ ਹੋਈਆਂ ਨੇ, ਪੈਰ ਸਿੱਧੇ ਕਰੋ ਜੀ ਮਾਤਾ ਜੀ।
ਹਾਂਜੀ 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 ਸਿੱਧੀਆਂ।
ਆਹ ਦੇਖੋ ਜੀ ਇਹ।
ਗੋਡੇ ਤੋਂ ਸਿੱਧੀ ਨਹੀਂ ਨਾ ਹੁੰਦੀ।
ਗੋਡੇ ਤੋਂ ਸਿੱਧੀ ਨਹੀਂ ਨਾ।
ਇਹ ਲੱਤ ਮਾਤਾ ਤੇਰੀ ਕਿੰਨੇ ਚਿਰ ਦੀ ਛੋਟੀ ਆ?
ਰਾਜੇ, ਪਹਿਲਾਂ ਤਾਂ ਵਧੀਆ ਸੀ, ਠੀਕ ਸੀ।
ਅੱਛਾ।
ਨਹੀਂ, ਉਹ ਦਰਦ ਕਿੰਨੇ ਕੁ ਚਿਰ ਤੋਂ ਹੋ ਰਿਹਾ ਜੀ?
ਹਾਂ, ਇਹ ਦਰਦ ਮੈਨੂੰ ਪਹਿਲਾਂ ਵੀ, ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਵੀ ਮੈਨੂੰ ਇਹ ਪ੍ਰੋਬਲਮ ਆਈ ਸੀ, ਫਿਰ ਮੈਂ ਠੀਕ ਹੋ ਗਈ ਸੀਗੀ।
ਅੱਛਾ ਜੀ, ਕਿਹਨੂੰ ਦਿਖਾਇਆ ਸੀਗਾ ਜੀ?
ਮੈਂ ਤਾਂ ਬਹੁਤ ਡ- ਉਦੋਂ ਵੀ ਮੈਂ ਬਹੁਤ ਥਾਈਂ ਫਿਰੀ ਸੀਗੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਠੀਕ ਹੋ ਗਈ ਆ। ਹੁਣ ਜਾਣੀ ਮਤਲਬ ਕਈ ਸਾਲ, ਹੁਣ ਛੇ ਮਹੀਨੇ ਹੋ ਗਏ।
ਹੁਣ ਲੰਗ ਵੱਜਦਾ?
ਲੰਗ ਵੱਜਦਾ ਜੀ, ਤੁਰਿਆ ਨਹੀਂ ਜਾਂਦਾ। ਆਹ ਲੱਤ 'ਚ ਪੂਰੀ ਚੀਜ਼ ਪੈਂਦੀ ਹੈ।
ਹੁਣ ਤੇਰੀ ਜਿਹੜੀ ਲੱਤ ਆ ਮਾਤਾ, ਹੁਣੀ ਸਿੱਧੀ ਕਰ ਦੂੰ ਇੱਕ ਮਿੰਟ ਦੇ ਵਿੱਚ।
ਆਹ ਸਾਰੀ ਲੱਤ 'ਚ ਚੀਜ਼ ਪੈਂਦੀ ਹੈ।
ਅੱਛਾ ਜੀ। ਡਾਕਟਰ ਸਾਹਿਬ, ਤੁਸੀਂ ਇਹ ਤੁਸੀਂ ਗੋਡਾ ਦਿਖਾਉਂਦੇ ਹੁੰਦੇ ਸੀ ਡਾਕਟਰਾਂ ਨੂੰ?
ਹਾਂ, ਪੈਰ ਤੱਕ, ਪੈਰ ਮੇਰਾ ਸੌਨਾ। ਨਹੀਂ ਜੀ, ਉਦੋਂ ਵੀ ਮੇਰੀ ਲੱਤ 'ਚ ਹੀ ਦਰਦ ਹੁੰਦੀ ਸੀ।
ਅੱਛਾ ਜੀ। ਕੀ ਪ੍ਰੋਬਲਮ ਕੀ ਲੱਗਦੀ ਜੀ ਤੁਹਾਨੂੰ ਇਹ?
ਇਹਨਾਂ ਦੇ ਚੂਲੇ 'ਚ ਨੁਕਸ ਆ ਜੀ, ਚੂਲਾ ਇਹਨਾਂ ਦਾ ਛੋਟਾ ਹੋ ਗਿਆ।
ਅੱਛਾ, ਕੋਈ ਐਕਸਰੇ ਤੋਂ ਇਦਾਂ ਹੀ ਪਤਾ ਲੱਗ ਗਿਆ ਜੀ ਤੁਹਾਨੂੰ? ਕੋਈ ਐਕਸਰੇ ਵਗੈਰਾ
ਕੋਈ ਐਕਸਰੇ ਦੀ ਲੋੜ ਨਹੀਂ, ਕੋਈ ਐਮ ਆਰ ਦੀ ਲੋੜ ਨਹੀਂ ਜੀ।
ਕਰਵਾਉਂਦੇ ਹੀ ਨਹੀਂ ਹੁੰਦੇ ਤੁਸੀਂ?
ਅਸੀਂ ਕਰਵਾਉਂਦੇ ਹੀ ਨਹੀਂ, ਅਸੀਂ ਕਹਿੰਦੇ ਵੀ ਕਾਹਨੂੰ ਪੈਸੇ ਲਾਉਣੇ ਆ।
ਠੀਕ ਹੈ ਜੀ।
ਜਿੰਨੇ ਦੀ ਅਗਲੇ ਨੇ ਐਮ ਆਰ ਆਈ ਕਰਾਉਣੀ ਆ, ਉਨੇ 'ਚ ਤਾਂ ਅਸੀਂ ਬੰਦਾ ਠੀਕ ਕਰ ਦਿੰਨੇ ਆ।
ਅੱਛਾ ਜੀ।
ਹਾਂਜੀ।
ਲੈ ਮਾਤਾ, ਫਿਰ ਹੁਣ ਐਮ ਆਰ ਆਈ ਦੇ ਪੈਸੇ ਬਚ ਗਏ, ਕਹਿੰਦੇ ਇਲਾਜ ਹੋ ਜੂ ਇਦਾਂ ਹੀ।
ਚਲੋ ਮੈਂ ਠੀਕ ਹੋਣੀ ਚਾਹੀਦੀ ਆ।
ਚਲੋ ਤੁਸੀਂ ਦੱਸਿਓ ਕਿਹੜਾ ਪਿੰਡ ਆ ਵੈਸੇ ਮਾਤਾ ਜੀ ਤੁਹਾਡਾ?
ਮੁੱਲਾਂਪੁਰ ਜੀ।
ਮੁੱਲਾਂਪੁਰ ਦਾਖਾਂ ਤੋਂ ਆਏ ਹੋ। ਠੀਕ ਆ। ਪਹਿਲਾਂ ਹੋਈ ਹੁਣ ਤਾਂ।
ਆ ਛੱਲੇ ਛੁੱਲੇ ਮਾਤਾ ਪਵਾਈ ਫਿਰਦੀ ਆ।
ਉਹ ਮੈਨੂੰ ਕਹਿੰਦੇ ਤੇਰੀ ਉਹ ਰੀਹ ਆ।
ਫਰਕ ਤਾਂ ਨਹੀਂ ਪਿਆ ਫਿਰ ਕਿਤੋਂ ਵੀ?
ਜਾਣੀ ਇਹਦੇ ਨਾਲ ਆਹ ਛੱਲਾ ਪਾਉਣ ਨਾਲ ਮੈਨੂੰ ਫਰਕ ਪੈ ਗਿਆ ਸੀ ਥੋੜਾ ਬਹੁਤਾ,
ਹੂੰ।
ਹਾਂ
ਪਰ ਜਦੋਂ ਤੁਰਦੀ ਆ ਨਾ ਮੈਂ ਵੀ ਫੇਰ ਰਾਤ ਨੂੰ ਹੁਣ ਮੇਰੇ ਪਿੰਜਣੀ 'ਚ ਦਰਦ ਹੁੰਦਾ ਬਹੁਤ ਜ਼ਿਆਦਾ।
ਅੱਛਾ ਜੀ। ਚਲੋ ਅੱਜ ਤੁਸੀਂ ਦਵਾਈ ਲਓ, ਕਰਾਓ ਟ੍ਰੀਟਮੈਂਟ, ਫਿਰ ਦੇਖਿਓ ਵੀ ਕੱਲ ਨੂੰ, ਅੱਜ ਰਾਤ ਨੂੰ ਨੀਂਦ ਆਊਗੀ। ਅਗਲੀ ਵਾਰੀ ਦੱਸ ਦਿਓ ਆ ਕੇ, ਹਨਾ ਜੀ ਡਾਕਟਰ ਸਾਹਿਬ?
ਹਾਂ।
ਲਓ ਜੀ, ਕਰੋ ਟ੍ਰੀਟਮੈਂਟ ਸ਼ੁਰੂ ਡਾਕਟਰ ਸਾਹਿਬ।
ਇੱਕ ਟ੍ਰੀਟਮੈਂਟ ਨਾਲ ਇੰਨਾ ਤਾਂ ਕਰਾਂਗੇ ਹੀ।
ਫਰਕ
ਕਿੰਨਾ ਕੁ ਫਰਕ ਆ ਮਾਤਾ?
ਜੀ ਕਿੰਨਾ ਕੁ ਫਰਕ ਪੈ ਗਿਆ ਜੀ?
ਦੇਖ ਲੈਣਾ।
ਮੈਨੂੰ ਪੰਜਾਹ ਪਰਸੈਂਟ ਫਰਕ ਪੈ ਗਿਆ।
ਪਹਿਲੀ ਵਾਰੀ ਆਏ ਸੀਗਾ ਜੀ?
ਹਾਂਜੀ, ਅੱਜ ਹੀ ਆਏ।